ਜਿਹਦੇ ਨਾਲ ਖੜਿਆ ਉਹ ਬਦਲੀ ਬਿਆਨ, ਅੱਜ ਕੱਲ ਲੋਕਾਂ ਦਾ ਨਾ ਦੀਨ ਨਾ ਅਮਾਨ। ਜਿਹੜੇ ਏਕੇ ਦੀਆਂ ਗੱਲ ਕਰਦੇ, ਮੈਨੂੰ ਉਹ ਖਤਮ ਹੁੰਦਾ ਜਾਪਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ।
ਹਮੇਸ਼ਾ ਸਭ ਤੋਂ ਜ਼ਿਆਦਾ ਕੋਈ ਅ, ਡੇਰੇਵਾਦ ਦਾ ਮੁੱਦਾ ਰਿਹਾ ਹੈ ਤੇ ਉਹ ਰੇਪ ਦਾ ਰਿਹਾ ਹੈ, ਬਲਾਤਕਾਰ ਦਾ ਰਿਹਾ ਹੈ। ਲੱਗਦਾ ਹੈ ਕਿ ਡੇਰਾਵਾਦ ਅ, ਜਿਸ ਕੰਮ ਲਈ ਬਣਿਆ ਸੀ ਉੱਥੇ ਨਹੀਂ, ਬਲਕਿ ਰੇਪ ਵੱਲ ਜਾਂ ਰਿਲੇਸ਼ਨ ਬਣਾਉਣ ਵੱਲ ਜ਼ਿਆਦਾ ਤੁਰਿਆ ਹੈ।
ਹਾਂਜੀ, ਮੇਰਾ ਇੱਕ ਗੀਤ ਸੀ ਇਹਦੇ ਉੱਤੇ, ਮੈਂ ਤੁਹਾਨੂੰ ਉਹ ਵੀ ਸੁਣਾ ਦਿੰਦਾ। ਕਹਿੰਦਾ, ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ। ਘਰੇ ਬੁੱਢੇ ਮਾਪਿਆਂ ਨੂੰ ਪਾਣੀ ਨਹੀਂ ਪਿਆਉਂਦੇ, ਛੰਨੇ ਦੁੱਧ ਵਾਲੇ ਇਹਨਾਂ ਨੂੰ ਫੜਾਏ ਹੋਏ ਆ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ। ਤੇ ਮੇਰਾ ਮੰਨਣਾ ਇਹ ਵੀ ਜਿਹੜੇ ਇਤਿਹਾਸਿਕ ਗੁਰੂ ਘਰ ਨੇ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਹੋਣੇ ਚਾਹੀਦੇ, ਬਾਕੀ ਗੁਰੂ ਘਰਾਂ ਦੇ ਬਾਰੇ ਸੋਚਣਾ ਚਾਹੀਦਾ ਹੈ, ਕਿਉਂਕਿ ਹੁਣ ਬੇਅਦਬੀਆਂ ਵੀ ਥਾਂ ਥਾਂ ਹੋਣ ਲੱਗੀਆਂ। ਸਾਨੂੰ ਪਿੰਡ ਇੱਕ ਹੈ ਤੇ ਚਾਰ ਗੁਰੂ ਘਰ ਨੇ ਉਹਦੇ ਵਿੱਚ।
ਸੋ ਹਰ ਮੁੱਦੇ ਤੇ ਅਹ, ਡਟ ਕੇ ਬੋਲਣਾ, ਹਰ ਮੁੱਦੇ ਤੇ ਬਖੂਬੀ ਗੱਲ ਕਰਨੀ, ਸ਼ਾਇਦ ਉਹ ਕਿਸੇ ਕਿਸੇ ਦੀ ਜੁਰਤ ਹੁੰਦੀ ਹੈ। ਹਮੇਸ਼ਾ ਸਾਨੂੰ ਇੰਜ ਲੱਗਦਾ ਹੈ ਕਿ ਕੋਈ ਭੰਗੜੇ ਵਾਲਾ ਗੀਤ ਆ ਜਾਵੇ ਤੇ ਅਸੀਂ ਭੰਗੜਾ ਪਾ ਲਈਏ, ਕੋਈ ਉਦਾਸੀ ਵਾਲਾ ਗੀਤ ਆ ਜਾਵੇ ਤੇ ਅਸੀਂ ਉਦਾਸ ਹੋ ਕੇ ਅੱਥਰੂ ਬਹਾ ਲਈਏ, ਪਰ ਸ਼ਾਇਦ ਮੁੱਦਿਆਂ ਤੇ ਚਰਚਾ ਬਹੁਤ ਘੱਟ ਲੋਕ ਕਰਦੇ ਨੇ। HarryDhanoa ਅਜਿਹਾ ਨਾਮ ਹੈ ਜੋ ਹਰ ਮੁੱਦੇ ਤੇ ਡਟ ਕੇ ਬੋਲਦਾ ਹੈ। ਸੋ ਇਸ ਸਮੇਂ ਸਾਡੇ ਨਾਲ HarryDhanoa ਜੀ ਮੌਜੂਦ ਨੇ, ਜੋ ਅ, ਇੱਕ ਵਾਰ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਆਏ ਨੇ ਤੇ ਉਹਨਾਂ ਤੇ ਗੀਤ ਲਿਖਿਆ ਹੈ। ਹੈਰੀ ਜੀ, ਬਹੁਤ ਬਹੁਤ ਸਵਾਗਤ ਹੈ NATION POST ਤੇ।
ਸਤਿ ਸ਼੍ਰੀ ਅਕਾਲ ਜੀ। ਉਹ NATION POST ਦਾ ਬਹੁਤ ਬਹੁਤ thank you ਵੀ ਇਦਾਂ ਦਾ ਮੁੱਦਾ ਚੱਕਿਆ, ਕਿਉਂਕਿ ਬਹੁਤੇ ਨਿਊਜ਼ ਅੱਜ ਕੱਲ੍ਹ ਇੱਧਰ ਉੱਧਰ ਹੀ ਫਿਰਦੇ ਰਹਿੰਦੇ ਆ, ਪਰ ਇਹ ਨਿਊਜ਼ ਦਾ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜੇ ਨਿਊਜ਼ ਵਧੀਆ ਚੀਜ਼ਾਂ ਦਿਖਾ ਰਹੇ ਉਹਨਾਂ ਨੂੰ ਫੋਲੋ ਵੀ ਕਰਨਾ ਚਾਹੀਦਾ, ਉਹਨਾਂ ਦੇ ਪੇਜ ਨੂੰ ਸ਼ੇਅਰ ਵੀ ਕਰਨਾ ਚਾਹੀਦਾ, ਉਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨਾ ਚਾਹੀਦਾ। NATION POST ਹਮੇਸ਼ਾ ਤੋਂ ਇਹੋ ਜਿਹੇ ਮੁੱਦੇ ਚੱਕਦਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸ ਗੀਤ ਦੀਆਂ ਜਿਹੜੀਆਂ ਲਾਈਨਾਂ ਨੇ, ਮੈਂ ਤੁਹਾਨੂੰ ਸੁਣਾ ਦਿੰਦਾ। ਕਹਿੰਦਾ, ਜਿਹਦੇ ਨਾਲ ਖੜਿਆ ਉਹ ਬਦਲੀ ਬਿਆਨ, ਅੱਜ ਕੱਲ ਲੋਕਾਂ ਦਾ ਨਾ ਦੀਨ ਨਾ ਅਮਾਨ। ਜਿਹੜੇ ਏਕੇ ਦੀਆਂ ਗੱਲ ਕਰਦੇ, ਮੈਨੂੰ ਉਹ ਖਤਮ ਹੁੰਦਾ ਜਾਪਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ।
ਅਹ ਅੰਮ੍ਰਿਤਪਾਲ ਅ, ਸਿੰਘ ਮਹਿਰੋਂ ਜਦੋਂ ਰੋਏ ਤੇ ਕਿਤੇ ਨਾ ਕਿਤੇ ਉਹਨਾਂ ਨਾਲ ਬਹੁਤ ਸਾਰੇ ਲੋਕ ਵੀ ਰੋਏ, ਹਨਾ? ਤੁਹਾਨੂੰ ਉਹਨਾਂ ਦੀ ਅੱਖਾਂ ਦੇ ਵਿੱਚੋਂ ਕਿਹੜਾ ਦਰਦ ਦਿਖਿਆ?
ਦੇਖੋ, ਜਦੋਂ ਆਪਾਂ ਕਿਸੇ ਲਈ ਖੜਦੇ ਹਾਂ, ਜਦੋਂ ਉਹੀ ਸਾਡੇ ਨਾਲ ਨਾ ਖੜੇ, ਕਿਉਂਕਿ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹ ਸਾਰਾ ਸਿੱਖੀ ਦੇ ਨਾਲ ਹੈ, ਹਨਾ।
ਹੂੰ
ਜੇ ਉਹ ਸਾਡੀ ਭੈਣ ਉਹਨਾਂ ਕੋਲ ਗਈ ਸੀ, ਸਾਡੀ ਧੀ ਉਹਦੇ ਕੋਲ ਗਈ ਸੀ, ਤਾਂ ਹੀ ਉਹ ਤੁਰੇ ਸੀ। ਹੁਣ ਏਦਾਂ ਦੇ ਕੰਮ ਦੇ ਵਿੱਚ ਤੁਰਨਾ ਬੜਾ ਔਖਾ ਹੈ, ਕੋਈ ਨਹੀਂ ਤੁਰਦਾ। ਤੇ ਜਦੋਂ ਆਪਾਂ ਏਦਾਂ ਦੇ ਕੰਮ 'ਚ ਤੁਰਦੇ ਹਾਂ, ਫਿਰ ਜਦੋਂ ਸਾਡੇ ਨਾਲੋਂ ਬੰਦੇ ਟੁੱਟ ਜਾਂਦੇ ਆ, ਫਿਰ ਦੁਬਾਰਾ ਕੋਈ ਧੀ ਭੈਣ ਜਾਊਗੀ ਤੇ ਕੋਈ ਨਾਲ ਖੜੂਗਾ ਨਹੀਂ, ਵੀ ਇਹ ਪਤਾ ਲੱਗ ਜਾਂਦਾ ਕਿ ਬਾਅਦ ਚੋਂ ਤਾਂ ਮੁੱਕਰ ਜਾਂਦੇ ਆ।
ਹੂੰ ਜਦੋਂ ਹਮੇਸ਼ਾ ਇਦਾਂ ਹੁੰਦਾ ਹੈ ਕਿ ਡੇਰੇਵਾਦ ਤੇ ਸ਼ਾਇਦ ਉਹ ਪਹਿਲਾ ਗੀਤ ਨਹੀਂ ਬਣਿਆ ਹਨਾ, ਤੁਸੀਂ ਬਹੁਤ ਵਾਰ ਪਹਿਲਾਂ ਵੀ ਡੇਰੇਵਾਦ ਤੇ ਆਵਾਜ਼ ਚੁੱਕੀ ਹੈ। ਡੇਰੇਵਾਦ ਤੇ ਹਮੇਸ਼ਾ ਗੱਲਾਂ ਨਿਊਜ਼ ਦੇ ਵਿੱਚ ਆਈਆਂ ਨੇ ਕਿ ਉੱਥੇ ਕੀ ਹੋ ਰਿਹਾ ਹੈ ਨਾ। ਹਮੇਸ਼ਾ ਸਭ ਤੋਂ ਜ਼ਿਆਦਾ ਕੋਈ ਡੇਰੇਵਾਦ ਦਾ ਮੁੱਦਾ ਰਿਹਾ ਹੈ ਤੇ ਉਹ ਰੇਪ ਦਾ ਰਿਹਾ ਹੈ, ਬਲਾਤਕਾਰ ਦਾ ਰਿਹਾ ਹੈ। ਲੱਗਦਾ ਹੈ ਕਿ ਡੇਰਾਵਾਦ ਜਿਸ ਕੰਮ ਲਈ ਬਣਿਆ ਸੀ ਉੱਥੇ ਨਹੀਂ ਬਲਕਿ ਰੇਪ ਵੱਲ ਜਾਂ ਰਿਲੇਸ਼ਨ ਬਣਾਉਣ ਵੱਲ ਜ਼ਿਆਦਾ ਤੁਰਿਆ ਹੈ।
ਹਾਂਜੀ, ਮੇਰਾ ਇੱਕ ਗੀਤ ਸੀ ਇਹਦੇ ਉੱਤੇ, ਮੈਂ ਤੁਹਾਨੂੰ ਉਹ ਵੀ ਸੁਣਾ ਦਿੰਦਾ। ਕਹਿੰਦਾ, ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ, ਘਰੇ ਬੁੱਢੇ ਮਾਪਿਆਂ ਨੂੰ ਪਾਣੀ ਨੀ ਪਿਆਉਂਦੇ, ਛੰਨੇ ਦੁੱਧ ਵਾਲੇ ਇਹਨਾਂ ਨੂੰ ਫੜਾਏ ਹੋਏ ਆ, ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ। ਆ ਜਿੰਨਾ ਵੀ ਡੇਰਾਵਾਦ ਹੈ, ਇਹ ਡੇਰਾਵਾਦ ਦੇ ਕਰਕੇ ਮੈਂ ਕਿਹਾ ਸੀਗਾ ਡੇਰਾਵਾਦ ਹੀ ਪੰਜਾਬੀ ਸਿੱਖ ਕੌਮ ਦਾ ਘਾਣ ਕਰ ਰਿਹਾ। ਉੱਥੇ ਜੋ ਜੋ ਚੱਲ ਰਿਹਾ ਹੈ ਉਹ ਬਹੁਤ ਗਲਤ ਹੋ ਰਿਹਾ ਹੈ। ਉੱਥੇ ਨਸ਼ੇ ਦੀ ਵੀ ਵਰਤੋਂ ਹੋ ਰਹੀ ਹੈ, ਉੱਥੇ ਮਤਲਬ ਹਰੇਕ ਚੀਜ਼ ਹੋ ਰਹੀ ਹੈ ਜਿਹੜੀ ਕਿ ਸਾਡੇ ਨੋਟਿਸ 'ਚ ਨਹੀਂ ਆਉਂਦੀ, ਕਿਉਂਕਿ ਜਿਹੜੇ ਇਤਿਹਾਸਿਕ ਗੁਰੂ ਘਰ ਨੇ ਉਹਨਾਂ ਦੇ ਵਿੱਚ ਮੇਰਾ ਮੰਨਣਾ ਹੈ ਵੀ ਜਿਹੜੇ ਇਤਿਹਾਸਿਕ ਗੁਰੂ ਘਰ ਨੇ ਉੱਥੇ ਹੀ ਗੁਰੂ ਗ੍ਰੰਥ ਸਾਹਿਬ ਹੋਣੇ ਚਾਹੀਦੇ, ਬਾਕੀ ਗੁਰੂ ਘਰਾਂ ਦੇ ਬਾਰੇ ਸੋਚਣਾ ਚਾਹੀਦਾ, ਕਿਉਂਕਿ ਹੁਣ ਬੇਅਦਬੀਆਂ ਵੀ ਥਾਂ ਥਾਂ ਹੋਣ ਲੱਗੀਆਂ।
ਹੂੰ
ਸਾਨੂੰ ਪਿੰਡ ਇੱਕ ਹੈ ਤੇ ਚਾਰ ਗੁਰੂ ਘਰ ਨੇ ਉਹਦੇ ਵਿੱਚ, ਤੇ ਇਹ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਸੋਚਣਾ ਚਾਹੀਦਾ।
ਹੂੰ ਜਿੱਦਾਂ ਨਾ ਜਿੱਦਾਂ ਤੁਸੀਂ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਸਿਰਫ ਗੁਰੂ ਘਰ ਦੇ ਵਿੱਚ ਹੋਣੇ ਚਾਹੀਦੇ ਨੇ ਹਨਾ। ਅੰਮ੍ਰਿਤਪਾਲ ਸਿੰਘ ਮਹਿਰੋਂ ਰੋ ਰੋ ਕੇ ਆਖ ਰਹੇ ਨੇ ਕਿ ਜਿੱਥੇ ਇਹ ਸਭ ਰਿਲੇਸ਼ਨ ਬਣਾਉਂਦੇ ਸੀ ਜਾਂ ਜਿੱਥੇ ਗਲਤ ਕੰਮ ਕਰਦੇ ਸੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਵੀ ਪਏ ਹੋਏ ਸੀ ਹਨਾ। ਲੱਗਦਾ ਹੈ ਕਿ ਅਜਿਹੇ ਲੋਕ ਸਿਰਫ ਬਾਣਾ ਪਾਉਂਦੇ ਨੇ, ਅੰਦਰੋਂ ਉਹ ਗੁਰੂ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਬਿਲਕੁਲ ਜੀ, ਇਹ ਜਿਹੜਾ ਚੀਜ਼ਾਂ ਨੇ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਇੱਕ ਦਿਨ ਕਿ ਜਿਵੇਂ ਅੱਜ ਕੱਲ੍ਹ ਲੋਕਾਂ ਦੇ ਦੁੱਖ ਸੁਣਨ ਵਾਲਾ ਕੋਈ ਨਹੀਂ ਰਿਹਾ। ਮਤਲਬ ਤੁਸੀਂ ਇੱਕ ਵੀਡੀਓ ਵਾਇਰਲ ਦੇਖੀ ਹੋਣੀ, ਉਹਦੇ ਵਿੱਚ ਕਹਿੰਦਾ ਵੀ ਪੰਜਾਹ ਰੁਪਏ ਛੋਟੇ ਦੁੱਖ ਦੇ, ਸੌ ਰੁਪਏ ਵੱਡੇ ਦੁੱਖ ਦਾ, ਹਨਾ।
ਹਾਂ।
ਅੱਜ ਕੱਲ੍ਹ ਜਿਹੜੇ ਆ ਬਾਬੇ ਡੇਰੇ ਬਣਾ ਕੇ ਬੈਠੇ, ਇਹਨਾਂ ਕੋਲ ਲੋਕ ਆਪਣਾ ਦੁੱਖ ਦੱਸਣ ਜਾਂਦੇ ਆ ਤੇ ਉਹ ਦੁੱਖ ਸੁਣਨ ਦੇ ਹੀ ਪੈਸੇ ਲਈ ਜਾਂਦੇ, ਤੇ ਸਾਡੀਆਂ ਜਿਹੜੀਆਂ ਧੀਆਂ ਨੇ, ਭੋਲੀਆਂ ਨੇ, ਇਹਨੂੰ ਗੱਲਾਂ 'ਚ ਲੈ ਕੇ, ਔਰ ਉੱਥੇ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਤੇ ਉਹ ਉਹ ਚੀਜ਼ਾਂ ਸਾਨੂੰ ਖਰਾਬ ਕਰ ਰਹੀਆਂ ਨੇ।
ਅੱਛਾ, ਤੁਸੀਂ ਹਨਾ ਕੁੜੀਆਂ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਹੈ ਕਿ ਹਮੇਸ਼ਾ ਡੇਰੇਵਾਦ ਦੇ ਵਿੱਚ ਇੱਕ ਤਰਫਾ ਰਿਲੇਸ਼ਨ ਨਹੀਂ ਬਣਦਾ ਨਾ, ਉੱਥੇ ਔਰਤਾਂ ਕੁੜੀਆਂ ਇਨਵੋਲਵ ਹੁੰਦੀਆਂ ਨੇ, ਕੀ ਕੁੜੀਆਂ ਦਾ ਇਹਦੇ ਵਿੱਚ ਦੋਸ਼ ਨਹੀਂ ਹੈ?
ਬਿਲਕੁਲ ਹੈਗਾ ਜੀ, ਕੁੜੀਆਂ ਦਾ ਦੋਸ਼ ਇਹਦੇ ਵਿੱਚ। ਜਦੋਂ ਕੁੜੀ ਦੀ ਇੰਟਰਵਿਊ ਜਦੋਂ ਆਈ ਸੀ, ਉਹ ਪਹਿਲਾਂ ਕਹਿੰਦੀ ਸੀ ਵੀ ਮੈਂ ਉਹਨਾਂ ਨਾਲ ਇੰਨਾ ਟਾਈਮ ਰਹਿ ਚੁੱਕੀ ਹਾਂ, ਹਨਾ।
ਹਾਂ ਹਾਂ।
ਹੁਣ ਇੱਕਦਮ ਉਹਨੂੰ ਇਹੋ ਜਿਹਾ ਕੀ ਹੋਇਆ ਕਿ ਬਾਬੇ ਤੋਂ ਉਹਨੂੰ ਪਰੇਸ਼ਾਨੀ ਹੋਣ ਲੱਗ ਗਈ, ਜਾਂ ਉਹਦੀ ਕੋਈ ਜੇ ਆਪਾਂ ਕਹੀਏ ਖੁਆਇਸ਼ ਨਹੀਂ ਪੂਰੀ ਕਰ ਰਿਹਾ ਸੀ ਬਾਬਾ, ਜਾਂ ਉਹਨੂੰ ਪੈਸੇ ਵੱਲੋਂ ਨਹੀਂ ਸੀ ਪੂਰਾ ਕਰ ਰਿਹਾ, ਤੇ ਜਾ ਕੇ ਉਹ ਮਤਲਬ ਮੀਡੀਆ 'ਚ ਆ ਗਈਆਂ, ਹਨਾ। ਇਹਦੇ ਇਹਦੇ ਵਿੱਚ ਦੋਵੇਂ ਪੱਖ ਆਪਾਂ ਨੂੰ ਦੇਖਣੇ ਚਾਹੀਦੇ ਨੇ। ਬਾਬੇ ਦੀ ਵੀ ਗਲਤੀ ਹੈ, ਕਿਉਂਕਿ ਜੇ ਅਸੀਂ ਇੱਕ ਸਾਧ ਬਣ ਗਏ ਆ ਫਿਰ ਉਹਦੇ ਵਿੱਚ ਸਭ ਕੁਝ ਤਿਆਗਣਾ ਪੈਂਦਾ, ਨਹੀਂ ਤੇ ਜੇ ਆਮ ਜ਼ਿੰਦਗੀ ਜੀਣੀ ਹੈ ਉਹਦੇ ਲਈ ਕਿਸੇ ਨੇ ਰੋਕਿਆ ਨਹੀਂ ਹੈਗਾ, ਆਪਾਂ ਜੋ ਮਰਜ਼ੀ ਕਰ ਸਕਦੇ ਹਾਂ। ਪਰ ਜਦੋਂ ਇੱਕ ਸਾਧ ਹੈ ਫਿਰ।
ਅੱਛਾ, ਡੇਰੇਵਾਦ ਦਾ ਜਦੋਂ ਕੋਈ ਮੁੱਦਾ ਚੁੱਕਦਾ ਹੈ ਧਮਕੀਆਂ ਆਉਂਦੀਆਂ ਨੇ?
ਦੇਖੋ, ਜਦੋਂ ਡੇਰੇ ਵਾਸਤੇ ਅਸੀਂ ਬੋਲਦੇ ਹਾਂ ਨਾ, ਡੇਰਾ ਇੱਕ ਡੇਰਾ ਜਿਹੜਾ ਨਾ ਉਹ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਕੰਬਾਈਨ ਹੁੰਦਾ ਹੈ। ਉਹਨਾਂ ਨੂੰ ਜਿਹੜੇ ਡੇਰਾਵਾਦ ਦੇ ਵਿੱਚ ਪੋਲੀਟੀਕਲ ਲੀਡਰ ਵੀ ਇਨਵੋਲਵ ਹੁੰਦੇ ਆ, ਕਿਉਂਕਿ ਉੱਥੋਂ ਜਿਹੜਾ ਚੜਾਵਾ ਚੜ੍ਹਦਾ ਹੈ ਗੋਲਕਾਂ ਦਾ, ਉਹ ਸਾਰੇ ਜਗ੍ਹਾ ਸਰਾਊਂਡ ਹੁੰਦਾ ਹੈ, ਉਹ ਸਾਰੇ 'ਚ ਵੰਡਿਆ ਜਾਂਦਾ। ਹੁਣ ਜਦੋਂ ਇੱਕ ਬਾਬਾ ਜਿਹੜਾ ਮੇਨ ਬਾਬਾ ਡੇਰੇ ਦਾ ਉਹ ਅੰਦਰ ਚੱਲ ਜਾਏਗਾ ਤੇ ਉੱਥੇ ਦੀ ਇਨਕਮ ਵੀ ਘਟ ਜਾਏਗੀ। ਜਦੋਂ ਇਨਕਮ ਘਟ ਜਾਏਗੀ ਤੇ ਵੱਡੇ ਵੱਡੇ ਲੀਡਰਾਂ ਨੂੰ, ਵੱਡੇ ਵੱਡੇ ਜਿਹੜੇ ਬੰਦੇ ਬੈਠੇ ਉਹਨਾਂ ਨੂੰ ਘਾਟਾ ਹੋਏਗਾ। ਉਹੀ ਬੰਦੇ ਹੁਣ ਧਮਕੀਆਂ ਦਵਾਉਂਦੇ ਵੀ ਉਹ ਕੁੜੀ ਨੂੰ ਉਹਦੇ ਬਿਆਨ ਵਾਪਸ ਕਰਾਤੇ ਤੇ ਅੰਮ੍ਰਿਤਪਾਲ ਮਹਿਰੋਂ ਨੂੰ ਹੁਣ ਦੱਬਿਆ ਜਾ ਰਿਹਾ ਵੀ ਇਹ ਕੇਸ ਤੋਂ ਵਾਪਸ ਆਏ, ਤੇ ਉਹ ਕਹਿੰਦਾ ਵੀ ਜੋ ਹੁੰਦਾ ਹੋ ਜੇ, ਮੈਂ ਨਹੀਂ ਪਿੱਛੇ ਹਟਦਾ। ਇਹ ਸਿੰਘਾਂ ਦੀ ਇੱਕ ਚੜ੍ਹਦੀ ਕਲਾ ਵੀ ਜੇ ਅਸੀਂ ਕਿਸੇ ਗੱਲ ਤੇ ਪੈ ਗਏ ਆ ਤੇ ਫਿਰ ਪਿੱਛੇ ਨਹੀਂ ਹਟਦੇ।
ਤੁਸੀਂ ਰੁਦਰਪੁਰ ਵੀ ਪਹੁੰਚੇ ਹੋਏ ਹੋ, ਸਿੱਖਾਂ ਦੇ ਮਸਲੇ ਤੇ ਪਹੁੰਚੇ ਹੋਏ ਹੋ। ਨੌਜਵਾਨ ਨੂੰ ਜਿਹੜਾ ਹੈ ਇੱਕ ਪੁਲਿਸ ਵਾਲੇ ਦੇ ਵੱਲੋਂ ਜਿਵੇਂ ਉਹਦੀ ਪੱਗ ਦੀ ਬੇਅਦਬੀ ਕੀਤੀ ਜਾ ਰਹੀ ਸੀ, ਉਸ ਮੁੱਦੇ ਤੇ ਤੁਸੀਂ ਰੁਦਰਪੁਰ ਹੋ।
ਹਾਂਜੀ, ਮੈਂ ਰੁਦਰਪੁਰ ਹਾਂ। ਮੇਰਾ ਜਿਹੜਾ ਜਿਹੜਾ ਬਰਥ ਪਲੇਸ ਆ ਮੇਰਾ ਬਿਲਾਸਪੁਰ, ਇਹ ਤਰਾਈ ਦਾ ਏਰੀਆ, ਇੱਥੇ ਬਹੁਤ ਜ਼ਿਆਦਾ ਸਿੱਖ ਨੇ, ਇੱਥੇ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਔਰ ਇੱਥੇ ਕੱਲ ਥੋੜੇ ਦਿਨ ਪਹਿਲਾਂ ਹੀ ਇੱਕ ਪੁਲਿਸ ਵਾਲੇ ਵੱਲੋਂ ਸਾਡੇ ਬੱਚੇ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ।
ਹੂੰ
ਉਹਦੇ ਕਰਕੇ ਅਸੀਂ ਕੱਲ ਇਕੱਠ ਕਰਦੇ ਹਾਂ ਔਰ ਬਹੁਤ ਤਗੜਾ ਇਕੱਠ ਹੁੰਦਾ ਹੈ। ਉਹਦੇ ਵਿੱਚ ਐਸਐਸਪੀ ਵੀ ਆ ਕੇ ਮੌਜੂਦ ਹੁੰਦਾ ਹੈ, ਸਾਡੇ ਇਕੱਠ ਦੇ ਵਿੱਚ ਆ ਕੇ ਬਹਿੰਦਾ ਹੈ ਤੇ ਆ ਕੇ ਹੁਣ ਸਾਨੂੰ ਪ੍ਰੋਮਿਸ ਕਰਦਾ, ਆਸ਼ਵਾਸਨ ਦਿੰਦਾ ਵੀ ਉਹਨੂੰ ਅਸੀਂ ਸਸਪੈਂਡ ਕਰਾਂਗੇ। ਜਦੋਂ ਉਹਨੇ ਇਸ ਗੱਲ ਨੂੰ ਮੰਨਿਆ ਕਿ ਸਸਪੈਂਡ ਕਰਾਵਾਂਗੇ, ਉਹਨੇ ਸਾਡੇ ਕੋਲ ਟਾਈਮ ਲਿਆ ਤੇ ਤਾਂ ਸਾਡਾ ਉੱਥੋਂ ਧਰਨਾ ਉੱਠਿਆ ਸੀ। ਨਹੀਂ ਤੇ ਅਸੀਂ ਕਿਹਾ ਸੀ ਵੀ ਜਦੋਂ ਤੱਕ ਉਹ ਸਸਪੈਂਡ ਨਹੀਂ ਹੁੰਦਾ ਅਸੀਂ ਇੱਥੋਂ ਜਾਣਾ ਨਹੀਂ, ਪਰ ਐਸਐਸਪੀ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਉਹਨੂੰ ਅਸੀਂ ਸਸਪੈਂਡ ਕਰਾਂਗੇ।
ਹੈਰੀ ਜੀ, ਮੈਨੂੰ ਪਤਾ ਤੁਹਾਡੇ ਕੋਲ ਟਾਈਮ ਘੱਟ ਹੈ, ਤੁਸੀਂ ਧਰਨੇ ਦੇ ਵਿੱਚ ਹੋ, ਤੇ ਮੈਂ ਚਾਹੂੰਗੀ ਕਿ ਆਖਰੀ ਗੀਤ ਜਿਹੜਾ ਤੁਸੀਂ ਸਿੱਖੀ ਤੇ ਬਣਾਇਆ ਸੀ, ਇਸ ਨੌਜਵਾਨ ਤੇ ਬਣਾਇਆ ਸੀ, ਉਹ ਜ਼ਰੂਰ ਦਰਸ਼ਕਾਂ ਨੂੰ ਸੁਣਾਓ।
ਹਾਂਜੀ, ਮੈਂ ਸੁਣਾਉਣਾ। ਉਹ ਕੀ ਦੀ ਔਕਾਤ ਹੱਥ ਪਾ ਜੇ ਪੱਗ ਨੂੰ, ਵੈਰ ਵੀ ਪੰਜਾਬੀਆਂ ਦਾ ਪਤਾ ਜੱਗ ਨੂੰ। ਗੋਰਿਆਂ ਦਾ ਪੁੱਤ ਬਈ ਲੰਡਨ ਜਾ ਕੇ ਮਾਰਿਆ, ਸੀਸ ਤਲੀ ਰੱਖ ਸਵਾ ਲੱਖ ਗੱਡੀ ਚਾੜਿਆ। ਲਾ ਕੇ ਯਾਰੀਆਂ ਨੀ ਖੱਟਦੇ ਮੁਨਾਫਾ ਵੀ ਸ਼ੌਕੀ ਯਾਰੀਆਂ ਪੁਗਾਉਣ ਦੇ। ਸਿਰ ਉੱਤੇ ਬੰਨੀ ਹੋਈ ਪੱਗ ਦੱਸਦੀ ਅਸੀਂ ਕਿਹੜੀ ਕੌਮ ਦੇ, ਸਿਰ ਉੱਤੇ ਬੰਨੀ ਹੋਈ ਪੱਗ ਦੱਸਦੀ ਅਸੀਂ ਕਿਹੜੀ ਕੌਮ ਦੇ।
ਵਾਹ ਜੀ ਵਾਹ। ਸੋ ਬਹੁਤ ਬਹੁਤ ਸ਼ੁਕਰੀਆ ਹੈਰੀ ਜੀ, ਤੁਸੀਂ ਹਮੇਸ਼ਾ ਅਜਿਹੇ ਮੁੱਦਿਆਂ ਤੇ ਗਾਉਂਦੇ ਹੋ, ਬਹੁਤ ਬਹੁਤ ਮੁੱਦੇ ਚੁੱਕਦੇ ਹੋ। ਸੋ ਜਿਹੜੇ ਲੋਕ ਅਧੂਰਾ ਗਾਣਾ ਸੁਣ ਚੁੱਕੇ ਨੇ, ਅਜਿਹੇ ਉਹਨਾਂ ਨੇ ਪੂਰੇ ਪੂਰੇ ਗਾਣੇ ਵੀ ਲਿਖੇ ਹੋਏ ਨੇ, ਹੈਰੀ ਧਨੋਆ ਦੇ ਪੇਜ ਤੇ ਜਾ ਕੇ ਸੁਣ ਸਕਦੇ ਹੋ ਤੇ ਚੱਲਦੀ ਇੰਟਰਵਿਊ ਨੂੰ ਸ਼ੇਅਰ ਵੀ ਕਰ ਦਿਓ, ਕਿਉਂਕਿ ਹੈਰੀ ਜੀ ਮੁੱਦੇ ਚੁੱਕਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਜੇ ਹਰ ਕੋਈ ਚੁੱਪ ਕਰ ਜਾਏਗਾ ਤਾਂ ਸ਼ਾਇਦ ਇਹ ਮੁੱਦੇ ਵੀ ਦੱਬ ਜਾਣਗੇ।
ਬਿਲਕੁਲ ਜੀ, ਜਦੋਂ ਆਪਣੇ ਨਾਲ ਕੋਈ, ਕਿਉਂਕਿ ਸਾਡਾ ਜਿਹੜਾ ਇੱਕ ਸਿੱਖਾਂ ਦੀ ਗਿਣਤੀ ਵੀ ਥੋੜੀ ਘੱਟ ਰਹਿ ਰਹਿ ਗਈ ਹੈ ਹਨਾ, ਤੇ ਉਹੀ ਗੱਲ ਇਹ ਵੀ ਹੋ ਗਈ ਹੈ ਵੀ ਭਗਤ ਸਿੰਘ ਦਾ ਜੰਮੇ ਪਰ ਜੰਮੇ ਮੇਰੇ ਨਾਲ ਗਵਾਂਢੀਆਂ ਦੇ ਜੰਮੇ।
ਹਾਂ
ਅਸੀਂ ਇਹ ਸੋਚਦੇ ਵੀ ਇਹ ਭਗਤ ਸਿੰਘ ਕਿਉਂ ਨਹੀਂ ਆਉਂਦਾ, ਪਰ ਭਗਤ ਸਿੰਘ ਆਪਣੇ ਬੱਚੇ ਨੂੰ ਭਗਤ ਸਿੰਘ ਕੋਈ ਮਾਂ ਨਹੀਂ ਬਣਾਉਣਾ ਚਾਹੁੰਦੀ, ਉਹਨੂੰ ਬਾਗੀ ਨਹੀਂ ਕਰਨਾ ਚਾਹੁੰਦੀ, ਸੋਚਦੀ ਕਿ ਕੋਈ ਹੋਰ ਕਰੇ। ਪਰ ਇਹ ਕੰਮ ਨਹੀਂ ਹੋਣਾ ਵੀ ਸਾਰਿਆਂ ਨੂੰ ਰਲ ਕੇ ਹੀ ਆਪਣੀ ਕੌਮ ਦੀ ਸੇਵਾ ਕਰਨੀ ਚਾਹੀਦੀ ਹੈ।
ਹੂੰ
ਜੇ ਕੋਈ ਮੁੱਦਾ ਉਹਨੂੰ ਚੱਕਣਾ ਚਾਹੀਦਾ, ਲੋਕਾਂ ਦਾ ਪਹੁੰਚਾਉਣਾ ਚਾਹੀਦਾ।
ਜੀ। ਸੋ ਬਹੁਤ ਬਹੁਤ ਸ਼ੁਕਰੀਆ ਹੈਰੀ ਜੀ।
ਧੰਨਵਾਦ ਜੀ, ਧੰਨਵਾਦ।